ਸੁਣੋ ਸੁਣੋ ਬਈ ਸੁਣੋ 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 ਬਈ ਸੁਣੋ ਸੁਣੋ।
ਦੁਨੀਆਦਾਰ ਇਨਸਾਨ ਸੁਣੋ, ਨਿਰਬਲ ਤੇ ਬਲਵਾਨ ਸੁਣੋ, ਬਈ ਦੇਸ਼ ਦੇ ਨੌਜਵਾਨ ਸੁਣੋ।
ਨਾਟਕ ਵਾਲੇ ਆਏ ਨੇ ਬਈ ਨਾਟਕ ਵਾਲੇ ਆਏ ਨੇ, ਨਾਟਕ ਵਾਲੇ ਆਏ ਨੇ ਬਈ ਨਾਟਕ ਵਾਲੇ ਆਏ ਨੇ, ਨੁੱਕੜ ਵਾਲੇ ਆਏ ਨੇ ਬਈ ਨਾਟਕ ਵਾਲੇ ਆਏ ਨੇ, ਨੁੱਕੜ ਨਾਟਕ ਲਿਆਏ ਨੇ ਬਈ ਨੁੱਕੜ ਨਾਟਕ ਲਿਆਏ ਨੇ, ਨੁੱਕੜ ਨਾਟਕ ਲਿਆਏ ਨੇ ਬਈ ਨੁੱਕੜ ਨਾਟਕ ਲਿਆਏ ਨੇ।
ਆਪਣੇ ਇਰਾਦੇ ਆਪਣੇ ਇਰਾਦਿਆਂ ਨੂੰ ਨਾਕਾਮ ਨਹੀਂ ਕਰਨਾ, ਐ ਦੇਸ਼ ਦੇ ਨੌਜਵਾਨੋ, ਇਸ ਉਮਰ ਵਿੱਚ ਆਰਾਮ ਨਹੀਂ ਕਰਨਾ।
ਆਰਾਮ ਨਹੀਂ ਕਰਨਾ, ਆਰਾਮ ਨਹੀਂ ਕਰਨਾ। ਆਰਾਮ ਆਰਾਮ ਦੀ ਕੀ ਗੱਲ ਕਰਦੇ ਹੋ? ਇਹ ਤਾਂ ਸਾਰਾ ਦਿਨ ਹੀ ਆਰਾਮ ਕਰਦੇ ਨੇ ਤੇ ਸਾਰਾ ਦਿਨ ਹੀ ਫੋਨ ਚਲਾਉਂਦੇ ਨੇ, ਫੋਨ
ਫੋਨ ਚਲਾਉਂਦੇ ਨੇ, ਫੋਨ।
ਇਹਨਾਂ ਨੂੰ ਕਿਹੜਾ ਕੋਈ ਕੰਮ ਧੰਦਾ ਹੈ?
ਕੀ ਇਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ?
ਰੋਕਣ ਵਾਲੇ ਤਾਂ ਹੈਗੇ ਨੇ, ਪਰ ਕਿਸੇ ਦੀ ਮੰਨਣ ਵੀ ਤਾਂ।
ਇਹਨਾਂ ਵੇਲਾ ਵੀ ਹੋ ਸਕਦਾ ਏ ਕੋਈ ਬੰਦਾ ਸਾਰਾ ਦਿਨ ਹੀ ਫੋਨ ਆਸਾ ਪਾਸਾ ਦੇਖੇ। ਮਿੱਤਰਾ ਜ਼ਿੰਦਗੀ ਏ ਨਜ਼ਰਾਨਾ ਮਾਣ ਹਵਾਵਾਂ ਨੂੰ, ਮਿੱਤਰਾ ਜ਼ਿੰਦਗੀ ਏ ਨਜ਼ਰਾਨਾ ਮਾਣ ਹਵਾਵਾਂ ਨੂੰ, ਕਿਧਰੋਂ ਖੁਸ਼ੀ ਭਾਲਦਾ ਏ ਤਾਂ ਨਿਰੇ ਭੁਲੇਖੇ। ਉਹ ਜਦੋਂ ਇਹਨਾਂ ਪੜ੍ਹ ਲਿਖ ਕੇ ਵੀ ਨੌਕਰੀਆਂ ਨਹੀਂ ਮਿਲਦੀਆਂ ਤਾਂ ਫੋਨ ਨਾ ਚਲਾਉਣ, ਹੋਰ ਕੀ ਕਰਨ?
ਓਏ ਮੈਂ ਤਾਂ ਬੀਏ ਵੀ ਕਰ ਲਈ।
ਓਏ ਤੂੰ ਬੀਏ, ਓਏ ਤੂੰ ਬੀਏ ਛੱਡ, ਮੈਂ ਤਾਂ ਐਮਏ ਵੀ ਕਰ ਲਈ।
ਓਏ ਤੁਸੀਂ ਦੋਵੇਂ ਛੱਡੋ, ਮੇਰੇ ਤਾਂ ਡੀ ਕਰਦੇ ਕਰਦੇ ਦੋ ਦੋ ਜਵਾਕ ਵੀ ਹੋ ਗਏ, ਪਰ ਨੌਕਰੀਆਂ ਹੈ ਹੀ ਨਹੀਂ।
ਹੈ ਹੀ ਨਹੀਂ, ਹੈ ਹੀ ਨਹੀਂ।
ਉਹ ਜਦੋਂ ਕੋਈ ਕੰਮ ਧੰਦਾ ਨਹੀਂ ਤਾਂ ਨਸ਼ਿਆਂ ਤੇ ਲੱਗ ਜਾਂਦੇ ਨੇ।
ਨਹੀਂ ਤਾਂ ਆਈਲੈਟਸ ਕਰਕੇ ਵਿਦੇਸ਼ਾਂ 'ਚ ਜਾ ਕੇ ਧੱਕੇ ਖਾਂਦੇ ਨੇ, ਧੱਕੇ।
ਚਾਰ ਘੰਟੇ WhatsApp ਤੇ ਕੰਮ ਮੇਰਾ ਰੋਜ਼ ਦਾ, ਨਾ ਮੈਨੂੰ ਕੋਈ ਰੋਕ ਕੇ ਨਾ ਮੈਨੂੰ ਕੋਈ ਟੋਕ ਕੇ, ਕੈਨੇਡਾ ਮੈਂ ਜਾਊਂਗਾ, ਇੰਡੀਆ ਨਹੀਂ ਰਹੂੰਗਾ। I am youth, I am youth, I am youth, I am youth।
ਓਏ ਰੁਕ ਜੋ, ਰੁਕ ਜੋ, ਰੁਕ ਜੋ, ਆਪਾਂ ਨਹੀਂ ਜਾਣਾ ਆਪਣਾ ਪੰਜਾਬ ਛੱਡ ਕੇ। ਕਹਿੰਦੇ ਨੇ ਨੌਜਵਾਨ ਤਾਂ ਦੇਸ਼ ਦਾ ਇੰਜਣ ਹੁੰਦੇ ਨੇ, ਪਰ ਜੇ ਇੰਜਣ ਹੀ ਬਾਹਰ ਚਲੇ ਜਾਣ ਤਾਂ ਸਾਡੇ ਦੇਸ਼ ਦੀ ਤਰੱਕੀ ਦੀ ਗੱਡੀ ਦਾ ਕੀ ਬਣੂ?
ਕੀ ਬਣੂ, ਕੀ ਬਣੂ?
ਤਾਂ ਫਿਰ ਨੌਜਵਾਨ ਕੀ ਕਰਨ?
ਤੇਰੇ ਅੰਦਰ ਜੁਗਨੂ ਜਿਹੜੇ, ਫੜ ਉਹਨਾਂ ਦੇ ਚਾਨਣ ਨੂੰ, ਚਾਨਣ ਨੇ ਹੀ ਰਾਹ ਦੇਣਾ ਏ ਜ਼ਿੰਦਗੀ ਦੇ ਪਲਮਾਨਣ ਨੂੰ।
ਜ਼ਿੰਦਗੀ ਦੇ ਰੰਗ ਮਾਣਨ ਨੂੰ, ਜ਼ਿੰਦਗੀ ਦੇ ਰੰਗ ਮਾਣਨ ਨੂੰ।
ਤਾਂ ਫਿਰ ਨੌਜਵਾਨਾਂ ਨੂੰ ਕੀ ਚਾਹੀਦਾ?
ਸਾਨੂੰ ਚਾਹੀਦੀਆਂ ਨੇ ਨੈਤਿਕ ਕਦਰਾਂ ਕੀਮਤਾਂ।
ਸਾਨੂੰ ਚਾਹੀਦਾ ਨਸ਼ਾ ਮੁਕਤ ਪੰਜਾਬ।
ਸਾਨੂੰ ਚਾਹੀਦਾ ਚੰਗਾ ਵਾਤਾਵਰਣ।
ਸਾਨੂੰ ਚਾਹੀਦੀ ਹੈ ਕਿੱਤਾ ਮੁਖੀ ਸਿੱਖਿਆ।
ਸਾਨੂੰ ਚਾਹੀਦੀਆਂ ਨੇ green skills.
Green skills, green skills.
Green skills, ਭਲਾ ਉਹ ਕੀ ਹੁੰਦੀਆਂ ਨੇ ਗ੍ਰੀਨ ਸਕਿੱਲਸ?
ਤੁਹਾਨੂੰ ਗ੍ਰੀਨ ਸਕਿੱਲ ਨਹੀਂ ਪਤਾ? ਇਹ ਤਾਂ ਅੱਜ ਦੇ ਨੌਜਵਾਨ ਦਿਵਸ ਦਾ ਥੀਮ ਹੈ, ਅੱਜ ਦੇ ਸਮੇਂ ਦੀ ਮੰਗ ਹੈ।
ਨਾਲ ਸਮੇਂ ਦੇ ਤੁਰਨਾ ਚੰਗਾ, ਨਾ ਪਿੱਛੇ ਨਾ ਅੱਗੇ। ਜਿਹੜਾ ਫੈਸ਼ਨ ਚੱਲਦਾ ਹੋਵੇ ਉਹੀ ਕੁੜਤਾ ਫੱਬੇ, ਉਹੀ ਕੁੜਤਾ ਫੱਬੇ।
ਬਈ ਇਹ ਗੱਲ ਤਾਂ ਤੂੰ 16 ਆਨੇ ਸੱਚ ਕਹੀ ਐ।
ਗ੍ਰੀਨ ਸਕਿੱਲਜ਼ ਉਹ ਸਕਿੱਲਜ਼ ਹੁੰਦੀਆਂ ਨੇ ਜਿਨ੍ਹਾਂ ਵਿੱਚ ਨੌਜਵਾਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਉਹ ਸਵੈ ਰੁਜ਼ਗਾਰ ਕਰਨ ਦੇ ਨਾਲ-ਨਾਲ ਆਪਣੇ ਵਾਤਾਵਰਣ ਦਾ ਖਿਆਲ ਵੀ ਰੱਖਣ। ਇਸ ਨਾਲ ਸਾਡੇ ਦੇਸ਼ ਦੀ ਅਰਥ ਵਿਵਸਥਾ ਨੂੰ ਤਾਂ ਫਾਇਦਾ ਹੋਵੇਗਾ ਹੀ ਤੇ ਨਾਲ ਹੀ ਅਸੀਂ ਆਪਣੀ ਧਰਤੀ ਦੀ ਸੁਰੱਖਿਆ ਵੀ ਕਰ ਸਕਾਂਗੇ।
ਆਓ ਸਭ ਨੂੰ ਅਸੀਂ ਸਮਝਾਈਏ, ਘਰ
ਘਰ ਵਿੱਚ ਸੰਦੇਸ਼ ਪਹੁੰਚਾਈਏ। ਆਓ ਬਾਤ ਨੂੰ ਅਸੀਂ ਸਮਝਾਈਏ, ਘਰ ਘਰ ਵਿੱਚ ਸੰਦੇਸ਼ ਪਹੁੰਚਾਈਏ। ਆਓ ਵਾਤਾਵਰਨ ਬਚਾਈਏ, ਧਰਤੀ ਮਾਂ ਦਾ ਕਰਜ਼ ਚੁਕਾਈਏ, ਧਰਤੀ ਮਾਂ ਦਾ ਕਰਜ਼ ਚੁਕਾਈਏ।
ਧਰਤੀ ਮਾਂ ਦਾ ਮਾਣ ਵਧਾਈਏ, ਧਰਤੀ ਮਾਂ ਦਾ ਮਾਣ ਵਧਾਈਏ।
ਨੌਜਵਾਨੋ, ਉੱਠੋ, ਜਾਗੋ, ਹੰਬਲਾ ਮਾਰੋ ਤੇ ਆਪਣੇ ਰੋਲ ਮਾਡਲ ਬਦਲੋ।
ਤੁਸੀਂ ਆਪਣੇ ਰੋਲ ਮਾਡਲ ਉਹਨਾਂ ਗਾਇਕਾਂ ਨੂੰ ਬਣਾ ਰੱਖਿਆ ਹੈ ਜੋ ਆਪਣੇ ਗੀਤਾਂ ਵਿੱਚ ਨਸ਼ਾ, ਹਥਿਆਰਾਂ, ਵੱਡੀਆਂ ਕੋਠੀਆਂ ਤੇ ਵੱਡੀਆਂ ਕਾਰਾਂ ਦਾ ਜ਼ਿਕਰ ਕਰਦੇ ਨੇ।
ਯਾਦ ਕਰੋ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਅੱਗੇ ਵਧਾਇਆ ਹੈ।
ਇਹਨਾਂ ਵਿੱਚੋਂ ਕੋਈ ਬਲੀਦਾਨੀ, ਕੋਈ ਵਿਗਿਆਨੀ, ਕੋਈ ਗੁਰੂ ਅਤੇ ਕੋਈ ਖਿਡਾਰੀ ਸੀ।
ਯਾਦ ਕਰੀਏ ਰਾਣੀ ਲక్ష్ਮੀ ਬਾਈ, ਊਧਮ ਸਿੰਘ, ਸਰਦਾਰ ਭਗਤ ਸਿੰਘ ਸਰਾਭੇ ਵਰਗੇ ਨੌਜਵਾਨ ਯੋਧਿਆਂ ਨੂੰ ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਧੂਲ ਚਟਾਈ।
सरफरोशी की तमन्ना अब हमारे दिल में है, देखना है जोर कितना बाजुए कातिल में है।
ਸਵਾਮੀ ਵਿਵੇਕਾਨੰਦ, ਸਰੋਜਨੀ ਨਾਇਡੂ, ਆਰੀਆ ਭੱਟ, ਸੀਵੀ ਰਮਨ ਅਤੇ ਪੀਵੀ ਸਿੰਧੂ ਵਰਗੇ ਅਨੇਕਾਂ ਨੌਜਵਾਨ ਹੋਏ ਨੇ ਜਿਨ੍ਹਾਂ ਨੇ ਆਪਣੀ ਅੰਦਰਲੀ ਸ਼ਕਤੀ ਨੂੰ ਪਹਿਚਾਣਿਆ।
ਸੋ ਨੌਜਵਾਨੋ, ਆਪਣੀ ਸ਼ਕਤੀ ਨੂੰ ਪਹਿਚਾਨੋ ਤੇ ਆਪਣੀ ਸ਼ਕਤੀ ਦਾ ਸਦਉਪਯੋਗ ਕਰੋ। ਆਓ ਅੱਗੇ ਵਧੀਏ, ਕਿਉਂਕਿ ਅੱਗੇ ਵਧਣਾ ਜੱਗ ਦੀ ਰੀਤ ਹੈ। ਇਸ ਲਈ ਤੁਹਾਨੂੰ ਜਾਗਣਾ ਪਵੇਗਾ, ਕਿਉਂਕਿ ਤੁਹਾਡੇ ਜਾਗਣ ਨਾਲ ਹੀ ਹਰ ਦੇਸ਼ ਵਿੱਚ ਵਿਕਾਸ ਹੋਵੇਗਾ ਤੇ ਦੇਸ਼ ਉੱਨਤੀ ਕਰੇਗਾ।
ਉੱਨਤੀ ਕਰੇਗਾ, ਉੱਨਤੀ ਕਰੇਗਾ। ਲਗਨ ਤੇ ਹਿੰਮਤਾਂ ਦਾ ਜੋ ਫੜ ਪੱਲਾ, ਲਗਨ ਤੇ
ਹਿੰਮਤਾਂ ਦਾ ਜੋ ਫੜ ਪੱਲਾ, ਦਿਨ ਰਾਤ ਮਿਹਨਤਾਂ ਕਰਦੇ ਨੇ, ਉੱਚੀਆਂ ਮੰਜ਼ਲਾਂ ਵਾਲੇ ਰਸਤੇ ਉਹੀ ਤਾਂ ਸਰ ਕਰਦੇ ਨੇ, ਉਹੀ ਤਾਂ ਸਰ ਕਰਦੇ ਨੇ, ਉਹੀ ਤਾਂ ਸਰ ਕਰਦੇ ਨੇ, ਉਹੀ ਤਾਂ ਸਰ ਕਰਦੇ ਨੇ।